ਇੱਕ ਮੁੰਡਾ ਥਾਣੇ ਜਾਂਦਾ, ਥਾਣੇ ਜਾ ਕੇ ਇਹ ਗੱਲ ਕਹਿੰਦਾ ਜਾ ਕੇ ਪੁਲਿਸ ਵਾਲਿਆਂ ਨੂੰ ਕਿ ਸਾਡੀ ਰੇਤੇ ਵਾਲੀ ਟਰਾਲੀ ਛੱਡ ਦਿਓ, ਅਸੀਂ ਮਕਾਨ ਬਣਾ ਰਹੇ ਹਾਂ, ਸਾਨੂੰ ਰੇਤੇ ਦੀ ਬਹੁਤ ਜ਼ਿਆਦਾ ਲੋੜ ਆ। ਤਾਂ ਪੁਲਿਸ ਵਾਲੇ ਉਸ ਮੁੰਡੇ ਦਾ ਇੰਨਾ ਕੁ ਜ਼ਿਆਦਾ ਕੁਟਾਪਾ ਕਰਦੇ ਆ, ਉਹਨੂੰ ਇੰਨਾ ਕੁ ਬੇਰਹਿਮੀ ਨਾਲ ਕੁੱਟਦੇ ਆ ਕਿ ਸਾਰੀਆਂ ਹੱਦਾਂ ਮੁਕਾ ਦਿੰਦੇ ਆ। ਉਸ ਮੁੰਡੇ ਦੇ ਸਿਰ ਦੇ ਵਿੱਚ ਇੰਨੇ ਕੁ ਠੁੱਡੇ ਮਾਰੇ ਜਾਂਦੇ ਆ ਕਿ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਜਦੋਂ ਉਹ ਮੁੰਡਾ ਬਿਲਕੁਲ ਬੌਂਦਲ ਜਾਂਦਾ, ਬੁਰੇ ਹਾਲਾਤਾਂ ਵਿੱਚ ਹੋ ਜਾਂਦਾ, ਤੇ ਫਿਰ ਉਹ ਪੁਲਿਸ ਵਾਲਿਆਂ ਦੇ ਅੱਗੇ ਹੱਥ ਜੋੜਦਾ, ਤਰਲੇ ਪਾਉਂਦਾ ਕਿ ਮੈਨੂੰ ਦੋ ਘੁੱਟਾਂ ਪਾਣੀ ਦੀਆਂ ਪਿਆ ਦਿਓ। ਪਰ ਪੁਲਿਸ ਵਾਲੇ ਉਸ ਮੁੰਡੇ ਨੂੰ ਪਾਣੀ ਨਹੀਂ ਪਿਆਉਂਦੇ ਤੇ ਆਖਰ ਨੂੰ ਉਸ ਮੁੰਡੇ ਦੀ ਮੌਤ ਹੋ ਜਾਂਦੀ ਹੈ। ਫਿਰ ਜੋ ਕੁਝ ਉਹਦੀ ਲਾਸ਼ ਦੇ ਨਾਲ ਪੁਲਿਸ ਵਾਲਿਆਂ ਨੇ ਕੀਤਾ, ਉਹ ਵੀ ਸੁਣ ਕੇ ਇੱਕ ਵਾਰੀ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਹੈ ਜਲਾਲਾਬਾਦ ਦਾ ਇੱਕ ਪਿੰਡ ਪੈਂਦਾ ਲਮੋਚੜ ਕਲਾਂ ਉਤਾੜ, ਉੱਥੋਂ ਦਾ ਰਹਿਣ ਵਾਲਾ ਸੀਗਾ ਇਹ ਸਾਜਨ ਕੁਮਾਰ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹ ਮੁੰਡਾ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਇਹਦੇ ਕਾਤਲ ਨੇ ਪੁਲਿਸ ਵਾਲੇ। ਕੀ ਹੁੰਦਾ ਕਿ ਇਹ ਇੱਕ ਗਰੀਬ ਪਰਿਵਾਰ ਦਾ ਮੁੰਡਾ, ਦੋ ਤਿੰਨ ਇਹਨਾਂ ਨੇ ਆਪਦੇ ਰਿਸ਼ਤੇਦਾਰਾਂ ਦੇ ਮੁੰਡੇ ਸੱਦੇ ਹੁੰਦੇ ਆ ਘਰੇ ਮਕਾਨ ਬਣਾਉਣ ਲਈ ਨਾਲ ਹੈਲਪ ਤੌਰ ਤੇ। ਚਲੋ ਜੀ, ਹੁਣ ਮਕਾਨ ਦੀ ਉਸਾਰੀ ਲਈ ਰੇਤੇ ਦੀ ਲੋੜ ਸੀਗੀ। ਇਹਨਾਂ ਨੇ ਕਿਸੇ ਬੰਦੇ ਨੂੰ ਕਿਹਾ ਵੀ ਸਾਡੇ ਘਰੇ ਬਈ ਰੇਤਾ ਸੁੱਟ ਜਿਓ। ਤੁਹਾਨੂੰ ਪਤਾ ਹੈ ਕਿ ਰੇਤਾ ਅੱਜ ਵੀ 2 ਨੰਬਰ ਦੇ ਵਿੱਚ ਹੀ ਚੱਲਦਾ। ਸਰਕਾਰ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ ਕਿ ਰੇਤਾ 1 ਨੰਬਰ ਦੇ ਵਿੱਚ ਆ, ਜਿਹੜਾ ਮਰਜ਼ੀ ਰੇਤਾ ਕੱਢ ਕੇ ਵੇਚ ਲੇ, ਉਹ ਸਿਰਫ ਗੱਲਾਂ ਸ਼ਾਇਦ ਫੋਕੀਆਂ ਨੇ ਜਾਂ ਫੋਕੇ ਦਾਅਵੇ ਨੇ। ਚਲੋ ਜੀ, ਇਹ ਕਿਸੇ ਤੋਂ ਰੇਤੇ ਲਈ ਟਰਾਲੀ ਮੰਗਾ ਲੈਂਦੇ ਆ। ਲਗਭਗ ਜਲਾਲਾਬਾਦ, ਫਾਜ਼ਿਲਕਾ, ਸਾਰੇ ਏਰੀਏ 'ਚ ਲੋਕਾਂ ਨੂੰ ਪਤਾ ਕਿ ਰਾਤ ਨੂੰ ਰੇਤੇ ਵਾਲੀਆਂ ਟਰਾਲੀਆਂ ਚੱਲਦੀਆਂ ਨੇ, ਚੋਰੀ ਛੱਪੇ ਉਹ ਵਿਚਾਰੇ ਰੇਤਾ ਰੂਤਾ ਲੋਕਾਂ ਦੇ ਘਰਾਂ 'ਚ ਸਿੱਟ ਕੇ ਆਪਦੀ ਰੋਜੀ ਰੋਟੀ ਕਮਾਉਂਦੇ ਆ। ਹੁਣ ਇਹਨਾਂ ਨੇ ਕਿਸੇ ਬੰਦੇ ਤੋਂ ਰੇਤਾ ਮੰਗਾਇਆ ਹੁੰਦਾ, ਉਹ ਰੇਤੇ ਵਾਲੀ ਟਰਾਲੀ ਘੁਬਾਏ ਚੌਂਕੀ ਕੋਲੇ ਆ ਕੇ ਫੜੀ ਜਾਂਦੀ ਹੈ। ਫਿਰ ਇਸ ਮੁੰਡੇ ਨੂੰ ਫੋਨ ਆਉਂਦਾ, ਸ਼ਾਇਦ ਉਹ ਡਰਾਈਵਰ ਨੇ ਫੋਨ ਕੀਤਾ ਹੋਵੇ ਵੀ ਭਾਈ ਮੈਂ ਰੇਤਾ ਲੈ ਕੇ ਨਹੀਂ ਆ ਸਕਦਾ, ਤੁਹਾਡੀ ਤਾਂ ਟਰਾਲੀ ਰੇਤੇ ਵਾਲੀ ਫੜੀ ਗਈ। ਹੁਣ ਇਹਨਾਂ ਨੂੰ ਰੇਤੇ ਲਈ ਲੋੜ ਸੀਗੀ, ਇਹ ਵਿਚਾਰੇ ਮੁੜ ਕੇ ਥਾਣੇ ਜਾਂਦੇ ਆ ਦੋ ਤਿੰਨ ਜਣੇ ਵੀ ਚੱਲ ਉੱਥੇ ਜਾ ਕੇ ਮਾੜਾ ਮੋਟਾ ਜਿਹੜਾ ਆਪਦਾ ਲੈ ਦੇ ਕੇ ਕੰਮ ਨਿਬੇੜ ਦਿਆਂਗੇ ਤੇ ਆਪਦੀ ਰੇਤੇ ਲਈ ਟਰਾਲੀ ਛਡਾ ਕੇ ਲੈ ਆਵਾਂਗੇ। ਹੁਣ ਇਹ ਦੋ ਤਿੰਨ ਮੁੰਡੇ ਸੀਗੇ ਉੱਥੇ, ਦੋ ਪੁਲਿਸ ਵਾਲੇ ਸੀਗੇ, ਦੋ ਕਹਿੰਦੇ ਆ ਮਾਈਨਿੰਗ ਵਾਲੇ ਸੀਗੇ, ਲਗਭਗ ਤਿੰਨ ਚਾਰ ਬੰਦੇ ਸੀਗੇ। ਤਾਂ ਉਹ ਤਿੰਨੇ ਚਾਰੇ ਬੰਦੇ ਇਹਨਾਂ ਮੁੰਡਿਆਂ ਦੇ ਉੱਤੇ ਟੁੱਟ ਕੇ ਪੈ ਜਾਂਦੇ ਆ। ਹੋ ਸਕਦਾ ਉਹਨਾਂ ਨੇ ਕੋਈ ਸ਼ਰਾਬ ਪਿਆਲਾ ਵੀ ਪੀਤਾ ਹੋਵੇ, ਨਹੀਂ ਤਾਂ ਸੌਫੀ ਬੰਦਾ ਇੰਨਾ ਤਸ਼ੱਦਦ ਕਦੇ ਨਹੀਂ ਢਾਉਂਦਾ। ਉਹ ਇਹਨਾਂ ਮੁੰਡਿਆਂ ਨੂੰ ਟੁੱਟ ਕੇ ਪੈ ਜਾਂਦੇ ਆ। ਇੱਕ ਮੁੰਡਾ ਇਹਨਾਂ ਦੇ ਵਿੱਚੋਂ ਇਹੋ ਜਿਹਾ ਹੁੰਦਾ ਜਿਹਦੇ ਥੋੜ੍ਹੇ ਬਹੁਤੇ ਚਪੇੜਾਂ ਪੈਂਦੀਆਂ ਨੇ, ਉਹ ਪਰ ਭੱਜ ਜਾਂਦਾ, ਉਹ ਹਨੇਰੇ 'ਚ ਆਸੇ-ਪਾਸੇ ਹੋ ਜਾਂਦਾ। ਇਹ ਤਿੰਨ ਮੁੰਡੇ ਹੁੰਦੇ ਆ ਤੇ ਇਹਨਾਂ ਦਾ ਕੁਟਾਪਾ ਫਿਰ ਬਾਈ ਜੀ ਇੰਨਾ ਕੁ ਉਹਨਾਂ ਨੇ ਬੇਰਹਿਮੀ ਨਾਲ ਕੀਤਾ ਵੀ ਗੱਲਾਂ ਹੀ ਛੱਡ ਦਿਓ। ਦੋ ਮੁੰਡੇ ਫੜ ਕੇ ਉਹਨਾਂ ਨੇ ਅੰਦਰ ਕੀਤੇ ਹੋਏ ਆ। ਜਿਹੜਾ ਇਹ ਸਾਜਨ ਕੁਮਾਰ ਆ, ਇੱਕ ਇਹ ਤੇ ਇੱਕ ਹੋਰ ਮੁੰਡਾ, ਇਹਨਾਂ ਦਾ ਕੁਟਾਪਾ ਇੰਨਾ ਕੁ ਜ਼ਿਆਦਾ ਹੁੰਦਾ ਹੈ ਕਿ ਹੱਦਾਂ ਮੁਕਾ ਦਿੰਦੇ ਆ। ਜਿਹੜਾ ਮੁੰਡਾ ਇਹ ਮਰ ਗਿਆ, ਇਹਦੇ ਸਿਰ ਦੇ ਵਿੱਚ ਵੀ ਠੁੱਡੇ ਮਾਰੇ ਜਾਂਦੇ ਆ।
ਇਹ ਰੋਡ ਦੇ ਉੱਪਰ ਪਿਆ ਹੁੰਦਾ ਤੇ ਪੁਲਿਸ ਵਾਲਿਆਂ ਦੇ ਅੱਗੇ ਹੱਥ ਜੋੜ ਰਿਹਾ ਹੁੰਦਾ ਕਿ ਮੈਨੂੰ ਨਾ ਮਾਰੋ, ਮੇਰਾ ਦੋਸ਼ ਕੀ ਆ, ਮੇਰਾ ਕਸੂਰ ਕੀ ਆ, ਮੇਰਾ ਕਸੂਰ ਮੈਨੂੰ ਦੱਸ ਦਿਓ, ਮੇਰੀ ਜਾਨ ਨਿਕਲਦੀ ਜਾਂਦੀ ਆ, ਮੈਨੂੰ ਦੋ ਘੁੱਟਾਂ ਪਾਣੀ ਦੀਆਂ ਪਿਆ ਦਿਓ। ਤੁਸੀਂ ਇਹ ਦੇਖੋ ਕਿ ਉਹਨਾਂ ਪੁਲਿਸ ਵਾਲਿਆਂ ਨੇ ਇਸ ਮੁੰਡੇ ਨੂੰ ਪਾਣੀ ਨਹੀਂ ਪਿਆਇਆ। ਇਹ ਮੁੰਡਾ ਤਰਲੇ ਲੈਂਦਾ ਰਿਹਾ, ਪੁਲਿਸ ਦੇ ਪੈਰਾਂ 'ਚ ਪਿਆ ਰਿੜਕਦਾ ਰਿਹਾ, ਮਾਫੀਆਂ ਮੰਗਦਾ ਰਿਹਾ, ਹੱਥ ਜੋੜਦਾ ਰਿਹਾ, ਪਰ ਇਹਦੀ ਸੁਣਵਾਈ ਨਹੀਂ ਹੋਈ। ਆਖਰ ਨੂੰ ਜਦੋਂ ਇਹ ਮੁੰਡਾ ਉੱਥੇ ਖਤਮ ਹੋ ਜਾਂਦਾ, ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਵੀ ਇਹ ਮੁੰਡਾ ਮਰ ਗਿਆ। ਫਿਰ ਉਹਨਾਂ ਨੇ ਦੇਖੋ ਕਿੰਨੀ ਘਿਨਾਉਣੀ ਹਰਕਤ ਕੀਤੀ। ਫਿਰ ਉਹਨਾਂ ਨੇ ਇਸ ਮੁੰਡੇ ਦੀ ਲੋਅਰ ਲਾਹ ਕੇ ਇਹਨੂੰ ਅੰਡਰਵੀਅਰ 'ਚ ਕਰਤਾ। ਫਿਰ ਗੱਡੀ 'ਚ ਇਹਦੀ ਲਾਸ਼ ਨੂੰ ਪਾ ਕੇ ਭੰਬੇ ਵੱਟੂ ਪਿੰਡ ਦੇ ਕੋਲ ਇਹਦੀ ਲਾਸ਼ ਨੂੰ ਸੜਕ ਕਿਨਾਰੇ ਸਿੱਟ ਕੇ ਆ ਜਾਂਦੇ। ਜਿਹੜਾ ਇਹਦੇ ਨਾਲ ਮੁੰਡਾ ਹੋਰ ਸੀਗਾ, ਜਿਹੜਾ ਜ਼ਖਮੀ ਹੋਇਆ ਸੀ, ਉਹਨੂੰ ਵੀ ਸੁੱਟ ਕੇ ਉੱਥੇ ਆ ਜਾਂਦੇ ਆ। ਫਿਰ ਉਸ ਤੋਂ ਬਾਅਦ ਜਿਹੜਾ ਉਹ ਜ਼ਖਮੀ ਹੋਇਆ ਮੁੰਡਾ ਸੀਗਾ, ਉਹਨੂੰ ਜਦੋਂ ਮਾੜਾ ਮੋਟਾ ਹੋਸ਼ ਆਉਂਦਾ, ਰੌਲਾ ਰੂਲਾ ਪਾਉਂਦਾ, ਫਿਰ ਦੁਬਾਰਾ ਚੌਂਕੀ 'ਚ ਫੋਨ ਆਉਂਦਾ ਕਿ ਇੱਥੇ ਇੱਕ ਲਾਸ਼ ਪਈ ਆ। ਇਹ ਮਾਂ ਤੇ ਪੁੱਤ ਤੜਕੇ ਫਿਰ ਗੱਡੀ 'ਚ ਉਸ ਲਾਸ਼ ਨੂੰ ਪਾ ਕੇ ਚੌਂਕੀ ਲੈ ਆਉਂਦੇ ਆ। ਉਸ ਤੋਂ ਬਾਅਦ ਜਦੋਂ ਇਹ ਸਾਰੀ ਵਾਰਦਾਤ, ਜਿਹੜਾ ਮੁੰਡਾ ਨਾਲ ਕੁੱਟਿਆ ਗਿਆ ਸੀ ਜਾਂ ਜਿਹੜਾ ਮੁੰਡਾ ਹਨੇਰੇ 'ਚ ਭੱਜ ਕੇ ਆਸੇ-ਪਾਸੇ ਹੋ ਗਏ, ਜਦੋਂ ਉਹਨਾਂ ਸਾਰਿਆਂ ਨੇ ਸਾਰਾ ਕੁਝ ਦੱਸਿਆ ਘਰਦਿਆਂ ਨੂੰ ਵੀ ਤੁਹਾਡੇ ਮੁੰਡੇ ਨੂੰ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਿਆ, ਇਹ ਪਾਣੀ ਮੰਗਦਾ ਰਿਹਾ, ਉਹਨਾਂ ਨੇ ਪਾਣੀ ਨਹੀਂ ਦਿੱਤਾ, ਜਦੋਂ ਇਹ ਮਰ ਗਿਆ, ਇਹਨੂੰ ਨੰਗਾ ਕਰਕੇ ਸੜਕ ਦੇ ਕਿਨਾਰੇ ਦੂਜੇ ਪਿੰਡ ਸਿੱਟ ਕੇ ਆ ਗਏ। ਉਸ ਤੋਂ ਬਾਅਦ ਫਿਰ ਲਮੋਚਰ ਕਲਾਂ ਉਤਾੜ ਦੇ ਸਾਰੇ ਪਿੰਡ ਦੇ ਇਕੱਠੇ ਹੋ ਕੇ ਲੋਕਾਂ ਨੇ ਸੜਕ ਦੇ ਉੱਪਰ ਧਰਨਾ ਲਾਇਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇੱਕ ਗਰੀਬ ਪਰਿਵਾਰ ਦਾ ਮੁੰਡਾ, ਇੱਕ ਮਿਹਨਤੀ ਪਰਿਵਾਰ ਦਾ ਮੁੰਡਾ ਭੰਗ ਦੇ ਭਾਣੇ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਤਾ। ਕੀ ਪੰਜਾਬ ਸਰਕਾਰ ਸੁੱਤੀ ਪਈ ਆ? ਸਾਡੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਜਾਂ ਇਕੱਲੇ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਬੜ੍ਹਕਾਂ ਮਾਰ ਰਹੀ ਆ ਸਰਕਾਰ? ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਈ ਜਾਵੇ ਕਿ ਜਲਾਲਾਬਾਦ ਦੇ ਵਿੱਚ ਸ਼ਰੇਆਮ ਇੱਕ ਗਰੀਬ ਪਰਿਵਾਰ ਦੇ ਮੁੰਡੇ ਦਾ ਕਤਲ ਹੋਇਆ। ਕਤਲ ਕਰਨ ਵਾਲੀ ਕੌਣ ਸੀ? ਪੰਜਾਬ ਪੁਲਿਸ ਸੀ। ਹੁਣ ਦੇਖਦੇ ਹਾਂ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਊਗੀ ਜਾਂ ਨਹੀਂ ਦਿਵਾਉਂਦੀ। ਕੀ ਉਹਨਾਂ ਪੁਲਿਸ ਵਾਲਿਆਂ ਦੇ ਪਰਚੇ ਹੋਣਗੇ? ਕੀ ਉਹ ਗ੍ਰਿਫਤਾਰ ਹੋਣਗੇ? ਕੱਲ੍ਹ ਨੂੰ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਊਗੀ? ਇਹ ਹੁਣ ਦੇਖਣਾ ਹੋਵੇਗਾ। ਇਸ ਗੱਲ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਆਪਦੇ ਪੁੱਤ ਬਚਾ ਲਓ। ਕਦੇ ਵੀ ਸ਼ਾਮ ਢਲੀ ਤੋਂ ਬਾਅਦ ਆਪਦਾ ਪੁੱਤ ਘਰੋਂ ਬਾਹਰ ਨਾ ਨਿਕਲਣ ਦਿਓ। ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਆਪਦੀ ਵਰਦੀ ਦਾ ਗਰੂਰ ਆ। ਬਹੁਤ ਸਾਰੇ ਪੁਲਿਸ ਵਾਲੇ ਇਹੋ ਜਿਹੇ ਆ ਜਿਹੜੇ ਰਾਤ ਨੂੰ ਸ਼ਰਾਬ ਪੀ ਕੇ ਬਹੁਤ ਸਾਰੇ ਬੰਦਿਆਂ ਦੇ ਗਲਾਵੇਂ 'ਚ ਹੱਥ ਪਾਉਣ ਲੱਗਿਆਂ ਬਿਲਕੁਲ ਨਹੀਂ ਸੋਚਦੇ। ਅੱਜ ਇੱਕ ਮਾਂ ਦਾ ਪੁੱਤ ਦੁਨੀਆ ਤੋਂ ਚਲਾ ਗਿਆ, ਅੱਜ ਉਹਨਾਂ ਦੇ ਘਰ ਸੱਥਰ ਵਿਛ ਗਏ, ਉਹਨਾਂ ਦਾ ਪੁੱਤ ਕਦੇ ਵਾਪਸ ਨਹੀਂ ਆਉਣਾ। ਪਰ ਉਹਨੂੰ ਕਸੂਰ ਤਾਂ ਦੱਸ ਦਿੰਦੇ ਵੀ ਉਸ ਮੁੰਡੇ ਦਾ ਕਸੂਰ ਕੀ ਸੀ, ਉਸ ਮੁੰਡੇ ਨੂੰ ਕਿਉਂ ਕੁੱਟਿਆ ਗਿਆ, ਉਸ ਮੁੰਡੇ ਦਾ ਕਿਉਂ ਕਤਲ ਕੀਤਾ ਗਿਆ। ਪਰ ਇਸ ਗੱਲ ਦਾ ਸਾਨੂੰ ਪਤਾ ਆ ਕਿ ਉਹ ਇੱਕ ਗਰੀਬ ਪਰਿਵਾਰ ਆ, ਉਹਨੂੰ ਕਦੇ ਇਨਸਾਫ ਨਹੀਂ ਮਿਲਣਾ, ਕਿਉਂਕਿ ਹਮੇਸ਼ਾ ਹੀ ਗਰੀਬਾਂ ਵਿਚਾਰਿਆਂ ਨਾਲ ਧੱਕਾ ਹੁੰਦਾ ਆ। ਅੱਜ ਉਹਨਾਂ ਦਾ ਪੁੱਤ ਮਰ ਗਿਆ ਤੇ ਅੱਜ ਵੀ ਉਹਨਾਂ ਨਾਲ ਧੱਕਾ ਹੀ ਹੋਣਾ। ਇਹ ਗੱਲ ਬਿਲਕੁਲ ਸਾਫ਼ ਆ। ਬੇਸ਼ੱਕ ਕੋਈ ਘੜੰਮ ਚੌਧਰੀ ਲੱਖ ਕਿਸੇ ਦਾ ਪੱਖ ਪੂਰਦਾ ਫਿਰੇ, ਕੋਈ ਘੜੰਮ ਚੌਧਰੀ ਲੱਖ ਉਹਨਾਂ ਨੂੰ ਫੋਕੇ ਹੌਸਲੇ ਦੇ ਦੇ, ਕੋਈ ਘੜੰਮ ਚੌਧਰੀ ਉਹਨਾਂ ਨੂੰ ਕਹਿ ਦੇ ਵੀ ਹਾਂ, ਤੁਹਾਨੂੰ ਇਨਸਾਫ ਦਵਾ ਦਿਆਂਗੇ, ਪਰ ਜਿੱਥੋਂ ਤੱਕ ਸਾਨੂੰ ਉਮੀਦ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਣਾ, ਨਹੀਂ ਮਿਲਣਾ, ਵਿਚਾਰਿਆਂ ਨੂੰ ਨਹੀਂ ਮਿਲਣਾ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਸ ਵੀਡੀਓ ਨੂੰ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਤਾਂ ਜੋ ਇਸ ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜਿਉਂਦੇ ਵਸਦੇ ਰਹੋ।